ਕਿ ਇਸ ਬੱਚੇ ਦੇ ਨੂੰ ਨਹੀਂ ਲੈ ਕੇ ਅਸੀਂ ਸੰਘਰਸ਼ ਕਰ ਲਾਂਗੇ ਤਾਂ ਵੀ ਆਪਾਂ ਬਾਕੀ ਬੱਚੇ ਬਚਾ ਸਕਦੇ ਹਾਂ। ਸ਼ਾਇਦ ਉਸ ਮਾਂ ਨੂੰ ਹੀ ਤਸੱਲੀ ਹੋ ਜਾਵੇ ਤੇ ਜੋ ਪਰਿਵਾਰ ਵਾਲੇ ਕਹਿਣਗੇ, ਜੇ ਇਸ ਇਲਾਕੇ 'ਚ ਨਸ਼ਾ ਨਹੀਂ ਬੰਦ ਹੋਇਆ, ਇਸ ਬੱਚੇ ਦਾ ਸੰਸਕਾਰ ਨਹੀਂ ਕਰਨਾ।
ਇਹ ਭਾਜੀ ਕਿਉਂ ਨਹੀਂ ਰੋਕ ਸਕਦੀ? ਮੇਰਾ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ। ਭਗਤ ਜੀ, ਅਸੀਂ ਤੁਹਾਡੇ ਪਰਿਵਾਰ ਆ ਜੀ। ਭਗਤ, ਸਾਡੇ ਬੱਚੇ ਨਾ ਮਰਵਾਓ।
ਪੰਜਾਬ ਸਰਕਾਰ ਦੇ ਮੰਤਰੀ ਮਹਿੰਦਰ ਭਗਤ ਨੂੰ ਸਵਾਲ ਕਰ ਰਿਹਾ ਹੈ ਇਹ ਬਿਲਖਦਾ ਹੋਇਆ ਸ਼ਖਸ, ਕਿਉਂਕਿ ਇਸ ਦਾ ਫੁਫੇਰਾ ਭਰਾ ਅੱਜ ਸਦਾ ਲਈ ਮੌਤ ਦੀ ਆਗੋਸ਼ 'ਚ ਚਲਾ ਗਿਆ ਹੈ। ਇਸ ਪਰਿਵਾਰ ਨੇ ਸਿੱਧੇ ਤੌਰ ਤੇ ਐਲਾਨ ਕਰਤਾ ਹੈ, ਜੇਕਰ Jalandhar west 'ਚ ਨਸ਼ਾ ਨਾ ਰੁਕਿਆ ਤੇ ਉਹ ਆਪਣੇ ਪੁੱਤ ਦਾ ਸੰਸਕਾਰ ਨਹੀਂ ਕਰਨਗੇ। ਤੁਹਾਨੂੰ ਦੱਸ ਦਈਏ, Jalandhar west ਦੇ ਪੂਰਵ ਵਿਧਾਇਕ ਸ਼ੀਤਲ ਅੰਗੁਰਾਲ ਵੀ ਨਸ਼ੇ ਦੇ ਮੁੱਦੇ ਨੂੰ ਪਿਛਲੇ ਕਈ ਦਿਨਾਂ ਤੋਂ ਚੱਕ ਰਹੇ ਨੇ ਤੇ ਅੱਜ ਅਜਿਹਾ ਪਹਿਲੀ ਵਾਰ ਹੋਇਆ ਜਦੋਂ ਕਿਸੇ ਮ੍ਰਿਤਕ ਦਾ ਪਰਿਵਾਰ ਖੁੱਲ੍ਹ ਕੇ ਸਾਹਮਣੇ ਆ ਗਿਆ ਹੈ, ਨਹੀਂ ਤੇ ਇਸ ਤੋਂ ਪਹਿਲਾਂ ਤਾਂ ਇਹ ਮੁੱਦਾ ਠੰਡੇ ਬਸਤੇ 'ਚ ਹੀ ਪਾਇਆ ਜਾ ਰਿਹਾ ਸੀ। ਹੁਣ ਦੇਖਣਾ ਹੋਏਗਾ ਕਿ ਇਹਨਾਂ ਦੀ ਆਵਾਜ਼ ਬੁਲੰਦ ਹੁੰਦੀ ਹੈ ਜਾਂ ਫਿਰ ਨਹੀਂ। ਤੁਸੀਂ ਆਪ ਹੀ ਸੁਣ ਲਵੋ ਪਰਿਵਾਰ ਦਾ ਦਰਦ ਤੇ ਕੀ ਕਹਿ ਰਹੇ ਨੇ ਪੂਰਵ ਐਮਐਲਏ ਸ਼ੀਤਲ ਅੰਗੁਰਾਲ।
ਇੱਥੇ ਕੋਈ ਵੀ ਸਿਆਸੀ ਪਾਰਟੀ ਦਾ ਕੋਈ ਰੋਲ ਨਹੀਂ ਹੈ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਰਲਣਾ ਪਏਗਾ। ਅੱਜ ਭਾਰਗੋ ਨਗਰ ਤੋਂ ਸਾਰੇ ਜਣੇ ਆਏ ਆ ਇਸ ਪਰਿਵਾਰ ਦੇ ਨਾਲ। ਕੱਲ ਭਾਰਗੋ ਨਗਰ ਨੇ ਕੈਂਪ ਦੇ ਵਿੱਚ ਬੰਦ ਦੀ ਕਾਲ ਦਿੱਤੀ ਹੈ।
ਹੂੰ
ਸਾਰੇ ਜਣੇ ਇਸ ਬੱਚੇ ਦੇ ਬਾਰੇ ਜਦੋਂ ਪਤਾ ਲੱਗਿਆ, ਸਾਰਾ ਕੈਂਪ ਦੇ ਜਿੰਨੇ ਸਾਥੀ ਹੈ, ਜਿੰਨੇ ਪੂਰਵ ਕਾਉਂਸਲਰ ਹੈ, ਸਾਰੇ ਇੱਥੇ ਆ ਕੇ ਬੈਠੇ ਆ। ਇਸ ਕਰਕੇ ਮੈਂ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਕਹਾਂਗਾ, ਕੱਲ ਰਾਤ ਨੂੰ ਮੈਂ ਕਿਹਾ ਸੀ ਕਿ ਬੱਚਾ ਨੂੰ ਲੱਗਦਾ ਕਿ ਬਹੁਤ ਮੁਸ਼ਕਿਲ ਬਚੇਗਾ। ਇਹ ਕਿੱਦਾਂ ਦੇ ਹਾਲਾਤ ਬਣ ਗਏ ਆ ਕਿ ਅੱਜ ਹਸਪੀਟਲ ਬੱਚੇ ਨੂੰ ਨਹੀਂ ਲੈ ਰਿਹਾ। ਇੱਕ ਇੱਕੀ ਵੀਹ ਸਾਲ ਦਾ ਬੱਚਾ ਜਿਹਨੂੰ ਅੱਜ ਹਸਪੀਟਲ ਵੀ ਐਡਮਿਟ ਨਹੀਂ ਕਰ ਰਿਹਾ ਕਿ ਉਹਦਾ ਇਲਾਜ ਨਹੀਂ ਕਰ ਸਕਦੇ।
ਹੂੰ
ਬੱਚਾ ਪਾਣੀ ਵੀ ਨਹੀਂ ਪੀ ਰਿਹਾ, ਬੱਚਾ ਇੱਕ ਅੰਨ ਵੀ ਨਹੀਂ ਲੈ ਸਕਦਾ। ਤੇ ਮਾਂ ਨੇ, ਭਰਾ ਨੇ ਤੜਫਦੇ ਨੂੰ ਦੇਖਿਆ ਕੱਲ ਰਾਤ ਦਾ, ਤੇ ਮੈਂ ਗੱਲ ਰਹਿਣਾ ਕੰਟੀਨਿਊ ਤਿੰਨ ਵਜੇ ਤੱਕ ਕਰਦਾ ਰਿਹਾ। ਪਰ ਕਿੱਦਾਂ ਉਸਨੇ ਲਾਸਟ ਤੇ ਸਾਹ ਲਏ ਹੋਣਗੇ ਕਿ ਅੱਜ ਇਸ ਭਰਾ ਨੂੰ ਪੁੱਛੋ, ਉਸ ਭਰਾ ਨੂੰ ਪੁੱਛ ਲਓ, ਚਾਚੇ ਨੂੰ ਪੁੱਛੋ, ਮਾਂ ਨੂੰ ਪੁੱਛੋ। ਤੇ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਆਪਣਾ ਬੱਚਾ ਸਮਝ ਕੇ ਇਸ ਪਰਿਵਾਰ ਦੇ ਨਾਲ ਖੜੇ ਹੋਵੋ। ਜੇ ਪਰਿਵਾਰ ਇਸ ਸਹਿਮਤੀ ਤੇ ਹੈ ਕਿ ਸੰਸਕਾਰ ਨਹੀਂ ਕਰਨਾ, ਸਿਰਫ ਇਸ ਕਰਕੇ ਕਿ ਇਸ ਦਾ ਨਾਮ ਨਹੀਂ ਲੈਣਾ, ਜੇ ਨਸ਼ੇ ਬੰਦ ਦੀ ਕਮਿਟਮੈਂਟ ਕਰਦੀ ਹੈ ਪੁਲਿਸ, ਨਸ਼ੇ ਬੰਦ ਦੀ ਕਮਿਟਮੈਂਟ ਸਰਕਾਰ ਕਰਦੀ ਹੈ, ਤੇ ਅਸੀਂ ਜ਼ਰੂਰ।
ਕੀ ਲੱਗਦਾ ਐਮਐਲਏ ਸਾਹਿਬ ਕੋਈ ਮਤਲਬ ਨਸ਼ਾ ਖਤਮ ਹੋ ਜੂ ਪੰਜਾਬ ਦੇ ਵਿੱਚ?
ਭਾਈ ਕਿਸੇ ਨੂੰ ਤਾਂ ਬੋਲਣਾ ਪਏਗਾ।
ਕਿਉਂ ਆਪਾਂ ਵੀ ਡੇਲੀ ਨਿਊਜ਼ ਕਰਦੇ, ਕੋਈ ਟੀਕਾ ਲਾਂਦਾ ਫੜੇ ਜਾਂਦਾ, ਕੋਈ ਚੋਰੀਆਂ ਕਰਦਾ ਵੀ ਕੁਛ ਕਰਦਾ। ਕਿਉਂ ਜਲੰਧਰ ਸ਼ਹਿਰ ਦੇ ਇੰਨੇ ਕੁ ਹਾਲਾਤ ਮਾੜੇ ਚੁੱਕੇ, ਯੂਪੀ ਦੇ ਵਿੱਚ ਹਾਲਾਤ ਦੇਖੇ ਜਾਂਦੇ ਸੀ।
ਇਹ ਸਾਰਾ
ਭਾਈ ਇਹ ਕਿੰਨਾ ਬੰਦ ਕਰਾਣਾ, ਕਿੰਨਾ ਬੰਦ ਕਰਾਣਾ ਦੱਸੋ, ਕਿੰਨੇ ਬੰਦ ਕਰਾਣਾ?
ਹੂੰ ਹੂੰ
ਪੁਲਿਸ ਲੈਣਾ, ਪੁਲਿਸ ਆਪਣੀ ਕਾਰਵਾਈ ਕਰੇ, ਠੀਕ ਹੈ। ਇੱਥੇ ਕਈ ਬੰਦੇ ਬੈਠੇ ਹੋਣਗੇ ਔਰ ਕਈ ਸੁਣਦੇ ਵੀ ਹੋਣਗੇ, ਮੈਨੂੰ ਦੇਖਣਗੇ ਔਰ ਇਹ ਕਹਿਣਗੇ ਕਿ ਇਹਨਾਂ ਦਾ ਭਰਾ ਨਸ਼ਾ ਕਰਦਾ ਹੀ ਮਰ ਗਿਆ। ਉਹ ਸਾਨੂੰ ਤਾਂ ਪਤਾ ਹੀ ਉਦੋਂ ਲੱਗਦਾ ਜਦੋਂ ਉਹ ਇਸ ਨਸ਼ੇ ਦੀ ਦਲਦਲ ਚ ਵੜ ਗਿਆ ਤਾਂ ਉਹ ਨਹੀਂ ਨਿਕਲ ਸਕਦਾ। ਅਸੀਂ ਕਿੱਦਾਂ ਬਚਾਈਏ, ਕਿੱਦਾਂ ਰੋਕੀਏ?
ਇਹ ਪੁਲਿਸ ਰੋਕ ਸਕਦੀ ਹੈ ਭਾਜੀ, ਕਿਉਂ ਨਹੀਂ ਰੋਕ ਸਕਦੀ? ਮੇਰਾ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਭਗਤ ਜੀ, ਅਸੀਂ ਤੁਹਾਡੇ ਪਰਿਵਾਰ, ਅਸੀਂ ਵੀ ਭਗਤ ਆ, ਸਾਡੇ ਬੱਚੇ ਨਾ ਮਰਵਾਓ। ਪੁਲਿਸ ਨੂੰ ਕਹੋ ਆਪਣੀ ਕਾਰਵਾਈ ਕਰੇ, ਨਸ਼ਾ ਬੰਦ ਕਰਾ ਲਓ, ਸਾਨੂੰ ਕੁਝ ਨਹੀਂ ਚਾਹੀਦਾ। ਨਾ ਕੋਈ ਬੰਦਾ ਬੜਾ, ਬਸ ਨਸ਼ਾ ਨਾ ਵਿਕੇ ਕਿਤੇ। ਪੁਲਿਸ ਅੱਗੇ ਹੱਥ ਜੋੜ ਕੇ ਬੇਨਤੀ, ਸਾਡਾ ਜੀ ਗਿਆ ਕਿ ਹੋਰ ਤਾਂ ਜਾ।
ਸੋ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਰਾਜਨ ਨਗਰ ਇਲਾਕੇ ਦੀਆਂ ਜਿਹੜੀਆਂ ਅ, ਸਾਂਝੇ ਕਰ ਰਹੇ, ਜਿੱਥੇ ਕਿ ਇੱਕ ਇੱਕੀ ਸਾਲ ਦੇ ਲੜਕੇ ਦੀ ਜਿਹੜੀ ਅ, ਅ, ਮੌਤ ਹੋਈ ਹੈ। ਉਸ ਤੋਂ ਬਾਅਦ ਦੇਖੋ ਪਰਿਵਾਰ ਦੇ ਵਿੱਚ ਕਾਫੀ ਜਿਹੜਾ ਦੁੱਖ ਦਾ ਸਮਾਂ ਇਸ ਵੇਲੇ।
ਐਸਾ ਤਾਂ ਕਹਿੰਦੇ ਤੂੰ ਯਾਰ ਕਿਹਾ ਤਾਂ ਯਾਰ ਨਸ਼ਾ ਤੁਹਾਨੂੰ ਪਤਾ ਲੱਗੂਗਾ। ਦਾਰੂ ਪੀਤੀ ਹੈ, ਮੈਨੂੰ ਬੋ ਆਊਗੀ, ਮੈਂ ਉਹਨੂੰ ਰੋਕੂੰਗਾ ਕਿ ਤੂੰ ਸਾਲਾ ਦਾਰੂ ਪੀਤੀ ਹੈ। ਉਹਦਾ ਪਤਾ ਹੀ ਨਹੀਂ ਲੱਗਦਾ। ਚਲੋ ਦਲ ਦਲ ਚ ਵੜ ਗਿਆ ਹੈ। ਚਲੋ ਇੱਥੇ ਪਿਆ ਹੋਇਆ, ਉਹਦਾ ਪਤਾ ਲੱਗਾ। ਹੁਣ ਡਾਕਟਰ ਵੀ ਨਹੀਂ ਲੈਂਦੇ ਵੇ ਕਿੱਥੇ ਪੈਸੇ, ਕੀ ਕਰਾਂਗੇ
ਮੰਮੀ ਨੂੰ
ਭਾਈ? ਇਹ ਪਤਾ ਨਹੀਂ ਕਿੰਨਾ ਕਿੰਨਾ ਹੋਣਾ, ਇਹਨੂੰ ਰੋਕ ਲਓ ਬਸ। ਸਾਰੇ ਮੇਰੇ ਭਰਾ ਹੱਥ ਜੋੜ ਕੇ, ਸਾਰੀ ਜਿੰਨੀ ਵੀ ਪਾਰਟੀਆਂ ਨੇ, ਮੈਂ ਜ਼ਰੂਰ ਬੀਜੇਪੀ ਨੂੰ ਸਪੋਰਟ ਕਰਦਾ, ਪਰ ਆਪ ਕੇ ਮੈਨੂੰ ਬੀਜੇਪੀ ਦਾ ਬੰਦਾ ਨਾ ਸਮਝ ਕੇ ਆਓ, ਆਪਣਾ ਭਰਾ ਸਮਝ ਕੇ ਆਓ। ਇਸ ਨਸ਼ੇ ਦੀ ਜੰਗ 'ਚ ਸਾਰੇ ਇਕੱਠੇ ਹੋ ਕੇ, ਜਿੰਨੇ ਮੇਰੇ ਭਰਾ ਆ, ਜਿੰਨੇ ਮੈਨੂੰ ਸੁਣਦੇ ਪਏ ਆ, ਇੱਕ ਵਾਰੀ ਆਇਓ। ਕੱਲ ਅਸੀਂ ਆਪਾਂ ਔਰਤ ਕਰਨੀ, ਆਪਣੇ ਬੱਚੇ ਦਾ ਸੰਸਕਾਰ ਕਰਨਾ। ਜਦੋਂ ਤੱਕ ਸਾਨੂੰ ਪੁਲਿਸ ਕਮਿਟਮੈਂਟ ਨਹੀਂ ਦਿੰਦੀ ਕਿ ਨਸ਼ਾ ਬੰਦ ਕਰਾਂਗੇ। ਸਾਨੂੰ ਨਸ਼ਾ ਬੰਦ ਚਾਹੀਦਾ, ਸਾਨੂੰ ਕੁਝ ਨਹੀਂ ਚਾਹੀਦਾ। ਨਾ ਕੋਈ ਬੰਦਾ ਫੜੋ, ਨਾ ਕੁਝ ਕਰੋ, ਪਰ ਉਹਨਾਂ ਨੂੰ ਕਹਿ ਦੋ ਨਸ਼ਾ ਨਾ ਵੇਚਣ, ਕਿਸੇ ਦਾ ਪੁੱਤ ਨਾ ਮਾਰਨ ਕਿਸੇ ਦੇ।
ਹਾਂਜੀ ਸਰ, ਕੀ ਕਹਿ
ਹੱਲਾ ਮਾਰਾਂਗੇ ਜਲੰਧਰ ਦੇ ਵਿੱਚੋਂ ਨਸ਼ੇ ਨੂੰ ਖਤਮ ਕਰੀਏ ਕਿ ਨਾ ਵਿਕਣ ਦਈਏ। ਮੈਂ ਸਾਰਿਆਂ ਨੂੰ ਇਹ ਕਹਾਂਗਾ ਭਰਾਵਾਂ ਨੂੰ ਕਿ ਅਸੀਂ ਪਰਿਵਾਰ ਦੇ ਨਾਲ ਜਿੰਨਾ ਦੁੱਖ ਵੰਡਾਂਗੇ, ਇਹ ਹੈ ਕਿ ਅਸੀਂ ਜਿਹੜਾ ਨਸ਼ਾ ਵੇਚਦੇ ਹਾਂ ਇਹਨਾਂ ਨੂੰ ਬੰਦ ਕਰਵਾਈਏ। ਮੈਂ ਸਾਰੇ ਭਰਾਵਾਂ ਨੂੰ ਵੱਲ ਕੇ ਇਹੀ ਕਹਾਂਗਾ, ਸਵੇਰ ਤੋਂ ਕਿ ਹੁਣ ਤੋਂ ਹੀ ਅਸੀਂ ਇਹ ਚੀਜ਼ ਦੀ ਚੱਕੀਏ ਕਿ ਜਿਹੜੀ ਇਹ ਅੱਜ ਨੌਣੀ ਹੋਈ ਆ।
ਸਰ, ਤੁਸੀਂ ਤਾਂ ਫਿਰ ਵੀ ਚਲੋ ਇਸ ਇਲਾਕੇ ਦੇ ਪਾਰਸ਼ਦ ਹੋ, ਸੱਤਾਧਾਰੀ ਪਾਰਟੀ ਦੇ ਹੋ ਤੁਸੀਂ, ਤੁਹਾਡੀ ਤੇ ਪੁਲਿਸ ਸੁਣਨੀ ਚਾਹੀਦੀ, ਪੁਲਿਸ ਤੁਹਾਡੀ ਕਿਉਂ ਨਹੀਂ ਸੁਣਦੀ ਜੀ?
ਹਾਂਜੀ, ਨਹੀਂ, ਸਾਡੀ ਪੁਲਿਸ ਸਾਰਿਆਂ ਨਾਲ ਹੋ ਰਹੀ ਹੈ ਟੱਚ, ਲਗਾਤਾਰ ਕਰ ਰਹੇ ਹਾਂ। ਇਹ ਹੁਣ ਚਲੋ ਅਣਹੋਣੀ ਹੋਈ ਹੈ ਸਾਡੇ ਪਰਿਵਾਰ ਦੇ ਵਿੱਚ। ਇਹ ਬੱਚੇ ਹੁਣ ਨਸ਼ਾ ਕਰ ਰਹੇ ਕਾਫੀ ਟਾਈਮ ਤੋਂ, ਇਹਨਾਂ ਵਾਸਤੇ ਦਵਾਈਆਂ ਵੀ ਚੱਲ ਰਹੀਆਂ, ਪਰ ਬੱਚੇ ਨਹੀਂ ਸਾਡੇ ਕਹਿੰਦੇ ਹੱਥੋਂ ਨਿਕਲ ਚੁੱਕੇ ਹੋਏ ਆ। ਇਹਨਾਂ ਨੂੰ ਹੁਣ ਆਪਾਂ ਕਿਸੇ ਤਰੀਕੇ ਆਪਣੇ ਪਰਿਵਾਰ 'ਚ ਲਿਆਉਣਾ ਵਾ, ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਜਿੰਨੇ ਬੱਚੇ ਇਹ ਨਸ਼ੇ ਦੇ ਵਿੱਚ ਅਸੀਂ ਸਾਰਿਆਂ ਨੂੰ ਵਾਪਸ ਲੈ ਕੇ ਆਏ।
ਕੀ ਸਮਝਦੇ ਹੋ ਕਿ ਪੁਲਿਸ ਕੋਲੋਂ ਸੋਰਸ ਖਤਮ ਹੋ ਗਏ ਜਾਂ ਖੂਫੀਆ ਤੰਤਰ ਪੁਲਿਸ ਦਾ ਖਤਮ ਹੋ ਚੁੱਕਾ ਹੈ ਜਿਹੜਾ ਨਸ਼ਾ ਤਸਕਰ ਆ, ਕਿਉਂਕਿ ਮੈਡੀਕਲ ਨਸ਼ਾ ਬੜਾ ਹਾਵੀ ਹੋ ਰਿਹਾ?
ਮੈਡੀਕਲ ਨਸ਼ਾ ਜਗ੍ਹਾ ਜਗ੍ਹਾ ਤੇ ਵਿਕ ਰਿਹਾ, ਕੀ ਸਮਝਦੇ ਹੋ ਕਿ ਪੁਲਿਸ ਕੋਲ ਜਿਹੜਾ
ਮੈਡੀਕਲ ਦੁਕਾਨਾਂ ਤੋਂ ਸੈਂਸ ਮਿਲਦੀ ਆ ਵੀ ਟੀਕੇ ਮਿਲਦੇ ਪਏ ਕਿਤੇ ਚ- ਲੱਗਦੇ ਪਏ ਦੁਕਾਨਾਂ ਦੇ।
ਘਰ ਦੇ ਬਾਹਰ ਕੋਈ ਲੇਡੀਜ਼ ਧੁੱਪ ਸੇਕਦੀ ਹੈ ਤਾਂ ਉਹ ਸੇਫ ਨਹੀਂ, ਉਹਦੀ ਵਾਲੀਆਂ ਲਾ ਲਿੱਤੀਆਂ ਜਾਂਦੀਆਂ।
ਮੈਂ ਇਸ ਚੀਜ਼ ਦੇ ਨਾਲ ਤੁਹਾਡੇ ਨਾਲ ਸਹਿਮਤ ਹਾਂ ਬਿਲਕੁਲ, ਜਿਹੜਾ ਨਸ਼ਾ ਬਹੁਤ ਜ਼ਿਆਦਾ ਹਾਵੀ ਹੋਇਆ ਵਾ, ਪਰ ਜਿੰਨਾ ਨਸ਼ਾ ਹਾਵੀ ਹੋਇਆ, ਕੱਲਾ ਸਰਕਾਰ ਜਾਂ ਪੁਲਿਸ ਨਹੀਂ, ਸਾਨੂੰ ਆਪ ਨੂੰ ਵੀ ਜਾਗਰੂਕ ਹੋਣਾ ਪੈਣਾ, ਆਪ ਰਲ ਕੇ ਸਾਨੂੰ ਹੱਲਾ ਮਾਰਨਾ ਪੈਣਾ, ਆਪਣੇ ਪਰਿਵਾਰ ਨੂੰ ਹੀ ਸੁਰੱਖਿਅਤ ਤਾਂ ਹੀ ਕਰ ਸਕਾਂਗੇ।
ਜੀ। ਹੂੰ ਜੀ। ਫਿਰ ਵੀ ਤੁਸੀਂ as a councillor, as a ਸਰਕਾਰ ਵਿੱਚ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਜਾਂ ਕੀ ਕਹਿਣਾ ਚਾਹੁੰਦੇ ਹੋ ਲੋਕ ਪਬਲਿਕ ਨੂੰ?
ਮੈਂ ਹਰ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਆਪਣੇ ਪਰਿਵਾਰ ਦੀ, ਬੱਚਿਆਂ ਦੀ ਜ਼ਿੰਮੇਵਾਰੀਆਂ ਆਪ ਦੇਖਣੀਆਂ, ਕਿ ਅਸੀਂ ਇਹਨਾਂ ਨੂੰ ਜ਼ਿਆਦਾ ਛੂਟ ਨਾ ਦਈਏ। ਜਿੱਦਾਂ ਮੇਰੇ ਵੀਰ ਨੇ ਦੱਸਿਆ ਕਿ ਸਾਨੂੰ ਪਤਾ ਹੀ ਹੋਣ ਲੱਗਾ, ਇਹ ਨਹੀਂ ਬੱਚਿਆਂ ਦੀ ਅਸੀਂ ਦੇਖੀਏ ਕਿ ਇਹ ਬੱਚੇ ਕਿੱਥੇ ਆਉਂਦੇ, ਕੀ ਸੁਸਾਇਟੀ ਆ, ਜਦੋਂ ਵੀ ਐਸਾ ਮੌਕਾ ਹੈਗਾ ਇਹਨਾਂ ਨੂੰ ਸਾਂਭੀਏ।
ਹੂੰ ਥਾਣਾ ਬਸਤੀ ਬਾਵਾ ਖੇਲ ਦੇ ਅਧੀਨ ਹੀ ਇਸੇ ਹਫਤੇ ਘੱਟੋ ਘੱਟ ਛੇ ਸੱਤ ਲੁੱਟਾਂ ਹੋਈਆਂ, ਹਾਲੇ ਤੱਕ ਵੀ ਇੱਕ ਟਰੇਸ ਨਹੀਂ ਹੋਈ, ਇੱਕ ਵੀ ਟਰੇਸ ਨਹੀਂ ਕੀਤੀ ਗਈ। ਕਈ ਜਗ੍ਹਾ ਤੇ ਜਦੋਂ ਪੁਲਿਸ ਪਹੁੰਚਦੀ, ਉਹ ਘੰਟੇ ਘੰਟੇ ਬਾਅਦ ਪੁਲਿਸ ਪਹੁੰਚਦੀ ਹੈ। ਉਹਨੂੰ ਕੀ ਸਮਝਦੇ ਹੋ ਕਿ ਘਰ ਦੇ ਬਾਹਰ ਪਬਲਿਕ ਦਾ ਕੀ ਕਸੂਰ ਹੈ? ਪਬਲਿਕ ਕਹਿੰਦੀ ਕੋਈ ਵੀ ਕਹਿੰਦੇ ਲੀਡਰ ਆਂਦੇ, ਅਸੀਂ ਤੇ ਵੋਟਾਂ ਪਾ ਦਿੰਦੇ, ਸਾਨੂੰ ਤੇ ਉਹ ਕਹਿੰਦੇ ਵੋਟਾਂ ਪਾਉਣ ਨੂੰ ਕਹਿ ਦਿੰਦੇ, ਪਰ ਸਾਡਾ ਸਾਡੀ ਕੋਈ ਸੁਣਵਾਈ ਨਹੀਂ।
ਕੀ ਲੱਗਦਾ ਬਦਲਾਵ ਜ਼ਿਆਦਾ ਹੀ ਕਰਤਾ ਸਰਕਾਰ ਨੇ ਕੁਛ?
ਮੇਰੇ ਵੀਰ, ਜਿਹੜੀਆਂ ਲੁੱਟਾਂ ਖੋਹੀਆਂ, ਜਿਹੜੀਆਂ ਟਰੇਸ ਨਹੀਂ ਹੋਈਆਂ, ਮੈਂ ਤਾਂ ਪ੍ਰਸ਼ਾਸਨ ਨੂੰ ਇਹ ਵੀ ਕਹਾਂਗਾ ਕਿ ਹੋਰ ਜੇ ਤੁਹਾਨੂੰ ਕਿਸੇ ਚੀਜ਼ ਦੀ ਢਿੱਲ ਲੱਗ ਰਹੀ ਆ, ਕੋਈ ਮਸ਼ੀਨਰੀ ਜਾਂ ਕੋਈ ਜੇ ਚਾਹੀਦੀ ਜੰਤਰ ਤੁਹਾਨੂੰ ਸਰਕਾਰ ਦੇ ਕੋਲੋਂ ਚਾਹੀਦੇ ਸਨ, ਸਰਕਾਰ ਤੁਹਾਡੇ ਨਾਲ ਦਿਨ ਰਾਤ ਖੜੀ ਹੈ।
ਹੂੰ
ਇਸ ਪੁਲਿਸ ਮੁਲਾਜ਼ਮਾਂ ਨੂੰ ਕਹਾਂਗਾ ਕਿ ਇਸ ਚੀਜ਼ ਦੀ ਢਿੱਲ ਨਾ ਰੱਖੋ।
ਜਦੋਂ ਜੀ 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 ਕੁਮਾਰ ਜੀ, ਜਦੋਂ ਐਸੀ ਗੱਲ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਕਹਿੰਦੇ ਸਾਡੇ ਕੋਲ ਨਫਰੀ ਹੈ ਨਹੀਂ, ਥਾਣਿਆਂ ਦੇ ਮੁਲਾਜ਼ਮ ਹੀ ਨਹੀਂ ਹੈ।
ਨਫਰੀ ਨਹੀਂ ਹੈਗੀ ਮੇਰੇ ਵੀਰ, ਦੱਸਣ ਸੀਪੀ ਸਾਹਿਬ ਨੂੰ, ਦੱਸਣ ਪੁਲਿਸ ਕਮਿਸ਼ਨਰ ਨੂੰ, ਨਫਰੀ ਨਾ ਮਿਲੇ ਫਿਰ ਅਸੀਂ ਗੱਲ ਕਰਦੇ ਹਾਂ ਵੀਰ।
ਹੂੰ
ਉਹਨਾਂ ਦਾ ਕਹਿਣਾ ਅੱਠ ਅੱਠ ਸੱਤ ਕੋ ਮੁਲਾਜ਼ਮ ਉਹਨਾਂ ਦੇ, ਉਹਦੇ ਚ ਆਪਾਂ ਕੀ ਕਰਾਂਗੇ ਸਾਰੀ ਦਿਹਾੜੀ ਦੇ ਵਿੱਚ? ਤੇ ਪ੍ਰਸ਼ਾਸਨ ਦਾ ਕਹਿਣਾ ਆਪਣੇ ਮੂੰਹ ਚੋਂ।
ਮੇਰੇ ਵੀਰ, ਇਹ ਸਾਡੇ ਐਸਐਚਓ ਸਾਹਿਬ ਨੇ ਦੇਖਣਾ ਵਾ ਕਿ ਨਫਰੀ ਦੀ ਕਿੱਦਾਂ ਉਹਨਾਂ ਦੀ ਘਾਟਾ ਨਹੀਂ ਹੁੰਦਾ ਕੰਮ, ਉਹ ਦੱਸਣ।
ਹੂੰ
ਹੂੰ।
ਇਹ ਨਹੀਂ ਕਿ ਬਹਾਨਾ ਬਣ ਜਾਵੇ ਨਫਰੀ ਨਹੀਂ ਹੈਗੀ ਮੇਰੇ।
ਕਿ ਉਹ ਵੈਸੇ ਹਲਕੇ 'ਚ ਘੱਟੋ ਘੱਟ ਤਿੰਨ ਚਾਰ ਮਹੀਨੇ ਤੋਂ ਪਹਿਲਾਂ ਵੀ ਚੋਰੀ ਹੋ ਚੁੱਕੀ ਆ। ਹੁਣ ਤਾਂ ਇੱਕ ਵੀ ਪ੍ਰਸ਼ਾਸਨ ਨੇ ਕੋਈ ਚੋਰ ਨਹੀਂ ਫੜਿਆ, ਕਹਿੰਦੇ ਚੋਰੀ ਆ। ਪੰਜ ਨੰਬਰ ਥਾਣੇ ਦੇ ਵਿੱਚ ਮਾਮਲਾ ਅੱਜ ਤੱਕ ਪੈਂਡਿੰਗ ਮਾਮਲਾ ਦਾ, ਮਾਤੜ ਬੰਦੇ ਪੰਜ ਲੱਖ ਦਾ ਸੋਨਾ ਸੀ ਗਵਾਚਣ ਦਾ ਘਰੋਂ ਚੋਰੀ ਹੋਇਆ, ਉਹਨਾਂ ਨੇ ਲੱਭ ਕੇ ਵੀ ਦੇ ਦਿੱਤਾ, ਉਹ ਵੀ ਨਹੀਂ ਪ੍ਰਸ਼ਾਸਨ ਕੋਲ ਫੜਿਆ ਗਿਆ ਜਦ ਤੇ ਉਹ ਵੀ ਪਰਿਵਾਰ ਹੁੰਦਾ ਪਿੱਟਦਾ ਪਿਆ ਚੌਵੀ ਘੰਟੇ ਇਸ ਬਾਤ ਨੂੰ।
ਮੈਂ ਤੇ ਆਪਣੇ ਇਸ ਵਾਰਡ ਦੀ ਇੰਨਾ ਕਹਿਣਾ ਕਿ ਮੈਂ ਆਪਣੇ ਵਾਰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਵੇਚਣਾ ਨਹੀਂ, ਨਾ ਮੈਂ ਕਿਸੇ ਦੀ ਸਪੋਰਟ ਕਰਨ ਦੀ ਆ। ਜਿਹੜਾ ਕੋਈ ਨਸ਼ਾ ਵੇਚਦਾ ਵਾ, ਮੈਂ ਤਾਂ ਉਹਨਾਂ ਨੂੰ ਇਹ ਕਹਾਂਗਾ, ਭਰਾ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਵੀ ਸਾਡੇ ਪਰਿਵਾਰ ਹੋ ਤੇ ਸਾਡੇ ਕੋਲ ਜੋ ਵੀ ਹੈਗਾ ਆ ਜਾਓ ਆਪਣੇ ਪਰਿਵਾਰ 'ਚ ਵਾਪਸ। ਅੱਜ ਇਸ ਘਰ ਦੇ ਵਿੱਚ ਆ, ਕੱਲ ਨੂੰ ਕਿਸੇ ਹੋਰ ਘਰ 'ਚ ਵੀ ਹੋ ਸਕਦਾ।